ਗਹਿਣਿਆਂ ਨਾਲ ਪੂਰੀ ਤਰ੍ਹਾਂ ਲੱਦੀ ਹੋਈ 4 ਮਹੀਨੇ ਪਹਿਲਾਂ ਵਿਆਹ ਦਿੱਤੀ ਗਈ ਤਾਏ ਦੀ ਕੁੜੀ ਨੂੰ ਜਦੋਂ ਵੀ ਲਿਸ਼ਕਦੀ ਹੋਈ ਮਹਿੰਗੀ ਕਾਰ ਵਿੱਚੋਂ ਬਾਹਰ ਨਿਕਲਦੀ ਹੋਈ ਵੇਖਦੀ ਤਾਂ ਅਕਸਰ ਹੀ ਮੂੰਹ ਅੱਡੀ ਖਲੋਤੀ ਰਹਿ ਜਾਇਆ ਕਰਦੀ। ਜਿਹੜੀ ਗੱਲ ਮੈਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੀ, ਉਹ ਸੀ ਜੀਜਾ ਜੀ ਵੱਲੋਂ ਪਹਿਲਾਂ ਆਪ ਬਾਹਰ ਨਿਕਲ ਦੂਜੇ ਪਾਸੇ ਭੈਣ ਜੀ ਵੱਲ ਦਾ ਦਰਵਾਜ਼ਾ ਖੋਲ੍ਹਣਾ, ਆਪਣਾ ਹੱਥ ਅੱਗੇ ਵਧਾ ਭੈਣ ਜੀ ਨੂੰ ਕਾਰ ਤੋਂ ਬਾਹਰ ਆਉਣ ਵਿੱਚ ਮਦਦ ਕਰਨੀ ਤੇ ਫੇਰ ਹੱਥ ਫੜ ਅੰਦਰ ਲੈ ਕੇ ਜਾਣਾ। ਫਿਰ ਗੱਲ-ਗੱਲ 'ਤੇ ਜੀ-ਜੀ ਕਰਦੇ ਹੋਏ ਹਰ ਵੇਲੇ ਉਸ ਦੇ ਅੱਗੇ-ਪਿੱਛੇ ਫਿਰਦੇ ਰਹਿਣਾ। ਇਹ ਸਾਰਾ ਕੁਝ ਵੇਖ ਮੈਨੂੰ ਆਪਣੇ ਆਪ ਨਾਲ ਪੜ੍ਹਾਉਂਦਾ ਰਛਪਾਲ ਸਿੰਘ ਹਰ ਪਾਸਿਓਂ ਬੜਾ ਬੌਣਾ ਜਿਹਾ ਲੱਗਿਆ ਕਰਦਾ। ਅਕਸਰ ਸੋਚਦੀ, ਸ਼ਾਇਦ ਪੈਸੇ-ਧੇਲੇ ਪੱਖੋਂ ਅਤੇ ਜੀ-ਹਜ਼ੂਰੀ ਪੱਖੋਂ ਉਹ ਜੀਜਾ ਜੀ ਨਾਲੋਂ ਕਈ ਕਦਮ ਪਿੱਛੇ ਹੈ। ਫਿਰ ਅਗਲੇ ਦਿਨ ਅਕਸਰ ਹੀ ਸਾਡੀ ਕਾਲਜ ਵਿੱਚ ਕਿਸੇ ਗੱਲੋਂ ਬਹਿਸ ਹੋ ਜਾਇਆ ਕਰਦੀ ਤੇ ਅਸੀਂ ਕਿੰਨੇ-ਕਿੰਨੇ ਦਿਨ ਆਪਸ ਵਿੱਚ ਬੋਲਦੇ ਤੱਕ ਨਾ। ਇੱਕ ਵਾਰ ਏਦਾਂ ਹੀ ਪਿੰਡ ਮਿਲਣ ਆਈ ਭੈਣ ਜੀ ਨਾਲ ਆਪਣੇ ਵਿਆਹ ਬਾਰੇ ਗੱਲ ਚੱਲ ਪਈ ਤਾਂ ਕਾਲਜ ਵਾਲੇ ਰਛਪਾਲ ਸਿੰਘ ਦਾ ਜ਼ਿਕਰ ਆਉਂਦਿਆਂ ਹੀ ਮੇਰੇ ਦਿਲ ਦੀ ਗੱਲ ਮੇਰੀ ਜ਼ੁਬਾਨ 'ਤੇ ਆ ਗਈ। ਮੈਂ ਸਾਫ਼-ਸਾਫ਼ ਆਖ ਦਿੱਤਾ ਕਿ ਮੈਨੂੰ ਪੈਸੇ-ਧੇਲੇ ਪੱਖੋਂ ਸਰਬ ਕਲਾ ਸੰਪੂਰਨ ਅਤੇ ਜੀਜਾ ਜੀ ਵਾਂਗ ਹਰੇਕ ਗੱਲ ਦਾ ਧਿਆਨ ਰੱਖਣ ਵਾਲਾ ਮੁੰਡਾ ਚਾਹੀਦਾ ਏ। ਇੰਨੀ ਗੱਲ ਸੁਣ ਭੈਣ ਜੀ ਚੁੱਪ ਜਿਹੀ ਕਰ ਗਈ ਤੇ ਮੇਰੀ ਬਾਂਹ ਫੜ ਅੰਦਰ ਕਮਰੇ ਵਿੱਚ ਲੈ ਗਈ। ਫਿਰ ਅੰਦਰੋਂ ਕੁੰਡੀ ਲਾ ਉਸਨੇ ਕਿੰਨੀਆਂ ਗੱਲਾਂ ਦੱਸੀਆਂ। ਸੋਨੇ ਦੇ ਮੋਟੇ-ਮੋਟੇ ਝੁਮਕਿਆਂ ਹੇਠ ਲੁਕੇ ਹੋਏ ਕਾਲੇ ਧੱਬੇ ਵਿਖਾਏ। ਮਹਿੰਗੇ ਸੂਟ ਦੇ ਅੰਦਰ ਵੱਜੀਆਂ ਗੁੱਝੀਆਂ ਸੱਟਾਂ ਦੇ ਨਿਸ਼ਾਨ ਨੰਗੇ ਕਰ ਦਿੱਤੇ ਤੇ ਅਖੀਰ ਵਿੱਚ ਫੋਨ ਵਿੱਚ ਸੇਵ ਕੀਤੀਆਂ ਕਿੰਨੀਆਂ ਸਾਰੀਆਂ ਐਸੀਆਂ ਫੋਟੋਆਂ ਵਿਖਾਈਆਂ, ਜਿਨ੍ਹਾਂ ਨੇ ਰਹਿੰਦੀ-ਖੂੰਹਦੀ ਕਸਰ ਵੀ ਪੂਰੀ ਕਰ ਦਿੱਤੀ। ਸੁਪਨਿਆਂ ਦੀ ਪਰੀ ਲੋਕ ਵਿੱਚ ਉਡਾਰੀਆਂ ਮਾਰਦੀ ਹੋਈ ਮੈਂ ਅਚਾਨਕ ਭੁੰਜੇ ਆਣ ਡਿੱਗੀ। ਫਿਰ ਭੈਣ ਜੀ ਦੇ ਆਥਣ ਵੇਲੇ ਵਾਪਸ ਪਰਤਣ ਮਗਰੋਂ ਇਸ ਵਾਰ ਕਾਲਜ ਵਾਲਾ ਰਛਪਾਲ ਸਿੰਘ ਮੈਨੂੰ ਕੱਦ, ਕਿਰਦਾਰ ਅਤੇ ਹੋਰ ਕਿੰਨੇ ਸਾਰੇ ਪੱਖਾਂ ਤੋਂ ਅੱਗੇ ਨਾਲੋਂ ਵੀ ਉੱਚਾ ਲੱਗ ਰਿਹਾ ਸੀ। ਸੋ ਦੋਸਤੋ, ਦੁਨੀਆ ਵਿੱਚ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਤੇ ਜਦੋਂ ਹੀਰੇ ਦੀ ਨਕਲੀ ਪਰਤ ਚਾੜ੍ਹੀ।
ਕਈ ਕਾਲੇ ਸੁਆਹ ਕੋਇਲੇ ਆਪਣੀ ਥੋੜ੍ਹ ਚਿਰੀ ਚਮਕ-ਦਮਕ ਨਾਲ ਕਿਸੇ ਚੰਗੇ ਭਲੇ ਦੀਆਂ ਅੱਖਾਂ ਅੰਨ੍ਹੀਆਂ ਕਰ ਦੇਣ, ਤਾਂ ਫਿਰ ਸਾਰੀ ਜ਼ਿੰਦਗੀ ਅੱਖੀਆਂ ਵਿੱਚ ਹੰਝੂ ਤੇ ਤਕਦੀਰ ਵਿੱਚ ਸਿੱਲ੍ਹੇ ਰੁਮਾਲਾਂ ਤੋਂ ਇਲਾਵਾ ਹੋਰ ਕੁਝ ਨਹੀਂ ਬਚਦਾ। ਤੇ ਅਖੀਰ "ਨਹੀਂਓਂ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਬਾਬਿਆ" ਵਾਲੀ ਗੱਲ 16 ਆਨੇ ਸੱਚ ਹੋ ਨਿੱਬੜਦੀ ਏ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।